ਸਤਿ ਸ਼੍ਰੀ ਅਕਾਲ ਜੀ, Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਕਢਾਈ ਵਾਲੇ ਸੂਟ, ਜਿਹੜੇ ਕਿ ਗਰਮ ਕੱਪੜੇ ਤੇ ਰਹਿਣਗੇ। ਬਾਕੀ ਜਿਹੜੇ ਮੇਰੀ ਵੀਡੀਓ ਨੂੰ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਜਿਹੜੇ ਨਵੇਂ ਮੇਰੇ ਚੈਨਲ ਨੂੰ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਵੀ ਦਬਾ ਕੇ ਰੱਖੋ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸਕਰੀਨਸ਼ਾਟ ਲੈ ਕੇ ਜਿਹੜੇ ਨਵੇਂ ਮੇਰੇ ਸਬਸਕ੍ਰਾਈਬਰ ਨੇ, ਪਲੀਜ਼ ਮੇਰੇ WhatsApp number 'ਤੇ ਜਿਹੜਾ ਹੈ ਸਕਰੀਨਸ਼ਾਟ ਜ਼ਰੂਰ ਭੇਜ ਦਿਆ ਕਰੋ, ਤਾਂ ਜੋ ਲੱਕੀ ਡਰਾ ਮੈਂ ਰੱਖਿਆ ਹੋਇਆ ਉਹਦੇ ਵਿੱਚ ਤੁਹਾਡਾ ਫੋਨ ਨੰਬਰ ਜਾਂ ਨਾਮ ਵਗੈਰਾ ਸ਼ਾਮਲ ਹੋ ਸਕੇ। ਲੱਕੀ ਡਰਾ ਦੇ ਵਿੱਚ ਮੈਂ ਭੈਣਾਂ ਨੂੰ ਦੇਵਾਂਗੀ ਸੋਹਣਾ ਜਿਹਾ ਸੂਟ, ਜਦੋਂ 2500 ਸਬਸਕ੍ਰਾਈਬਰ ਸਾਡੇ ਪੂਰੇ ਹੋ ਗਏ। ਬਾਕੀ ਸਾਡਾ ਨਵਾਂ ਕੰਮ ਹੈ, ਨਵਾਂ ਚੈਨਲ ਹੈ, ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਰੂਰਤ ਹੈ। ਪਲੀਜ਼ ਸਾਡੀ ਸਪੋਰਟ ਵੀ ਕਰੋ ਅਤੇ ਭੈਣਾਂ ਸੋਹਣੇ ਸੋਹਣੇ ਸੂਟ ਵੀ ਰੈਡੀ ਕਰਵਾਓ ਸਾਡੇ ਤੋਂ, ਬਿਲਕੁਲ ਵਾਜਬ ਰੇਟ 'ਤੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਸੋਹਣੇ ਸੋਹਣੇ ਸੂਟਾਂ ਨਾਲ। ਅੱਜ ਦੀ ਵੀਡੀਓ ਦਾ ਪਹਿਲਾ ਸੂਟ ਵੇਖੋ, ਕਲਰ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸੀ ਗ੍ਰੀਨ ਜਿਹਾ ਕਲਰ ਹੈ ਜੀ। ਵੀਡੀਓ 'ਚ ਸ਼ਾਇਦ ਥੋੜ੍ਹਾ ਮੋਟਾ ਫਰਕ ਆ ਰਿਹਾ ਹੋਵੇ, ਬਟ ਜੀ ਉਹ ਵਾਲਾ ਸੀ ਗ੍ਰੀਨ ਹੈ ਜਿਹਦਾ ਨੇਵੀ ਬਲੂ ਨਾਲ ਬਹੁਤ ਸੋਹਣਾ ਕੰਟਰਾਸਟ ਬਣਦਾ। ਅਤੇ ਬਾਕੀ ਜੇ ਆਪਾਂ ਗੱਲ ਕਰੀਏ ਸਟੱਫ ਦੀ, ਸਟੱਫ ਰਹੂਗਾ ਜੀ ਰੂਬੀ ਪਸ਼ਮੀਨਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੋਹਣਾ ਹੁੰਦਾ। ਤੁਸੀਂ ਫੀਲ ਕਰ ਸਕਦੇ ਹੋ, ਬਿਲਕੁਲ ਲਾਈਟ weight ਹੈ, ਹੈ ਗਰਮ। ਅਤੇ ਚਾਹੋ ਤਾਂ ਤੁਸੀਂ ਇਹ 'ਤੇ ਲਾਈਨਿੰਗ ਵਗੈਰਾ ਵੀ ਸ਼ਰਟ ਨੀਚੇ ਲਗਵਾ ਸਕਦੇ ਹੋ ਅਤੇ ਇਸ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋ। ਬਾਕੀ ਸਾਡਾ ਕੰਮ ਵੇਖੋ, ਸਿੰਗਲ ਟਾਂਕੇ ਦਾ ਤੁਹਾਨੂੰ ਜਾਂ ਜ਼ੀਰੋ ਟਾਂਕੇ 'ਚ ਸਾਰਾ ਕੰਮ ਮਿਲੂਗਾ ਜੀ ਸਾਡਾ ਕਾਰੀਗਰ ਦੁਆਰਾ, ਕੰਪਿਊਟਰ ਵਾਲੀ ਮਸ਼ੀਨ ਦਾ ਵਰਕ ਨਹੀਂ ਹੁੰਦਾ। ਕੰਮ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ, ਸੈਂਟਰ ਪੈਨਲ ਜਾਂਦੇ ਆ, ਬਹੁਤ ਹੀ ਜ਼ਿਆਦਾ ਸੋਹਣੀ ਬੂਟੀ ਜਾਂਦੀ ਹੈ। ਇਸ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਨੇੜੇ ਤੋਂ। ਅਤੇ ਇਸ ਤਰ੍ਹਾਂ ਇਹਦਾ ਗਲਾ ਵੀ ਰੈਡੀ ਹੋਇਆ, ਗਲੇ 'ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ। ਬਾਜੂ 'ਤੇ ਇਸੇ ਤਰ੍ਹਾਂ ਹੀ ਕੰਮ ਆਏਗਾ ਜੀ, ਇੱਕ ਫਲਾਰ ਦੇ ਨਾਲ ਇਸ ਤਰ੍ਹਾਂ, ਅਤੇ ਇਸੇ ਤਰ੍ਹਾਂ ਦਾ ਕੰਮ ਹੀ ਆਊਗਾ ਬਾਟਮ 'ਤੇ ਇੱਕ ਫਲਾਰ ਦੇ ਨਾਲ। ਨਾਲ ਆਪਾਂ ਇਹਦੇ ਜਿਹੜਾ ਦੁਪੱਟਾ ਰੱਖਿਆ, ਕੰਟਰਾਸਟ ਰੱਖਿਆ ਜੀ ਪਸਕੋ ਔਰਗੈਂਜਾ ਦਾ। ਦੇਖੋ ਦੁਪੱਟਾ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਖੁੱਲ੍ਹਾ ਡੁੱਲਾ 2.5 ਮੀਟਰ ਦਾ, ਅਤੇ ਹਰੇ ਲੇਸ ਦੀ ਫਿਨਿਸ਼ਿੰਗ ਅਸੀਂ ਕਰਾਉਣੀ ਹੈ, ਫੀਲ ਕਰ ਸਕਦੇ ਹੋ ਤੁਸੀਂ। ਬਿਲਕੁਲ ਸੋਫਟ ਹੈ ਜੀ, ਐ ਨਹੀਂ ਹੈ ਵੀ ਔਰਗੈਂਜਾ ਦਾ ਦੁਪੱਟਾ ਜਿਹੜਾ ਹਲਕਾ ਕੁਆਲਿਟੀ ਦਾ ਹੁੰਦਾ ਅਤੇ ਰੁਕਦਾ ਹੀ ਨਹੀਂ। ਇਹਨੂੰ ਕਿਵੇਂ ਤੁਸੀਂ ਸਿਰ 'ਤੇ ਪਹਿਨ ਸਕਦੇ ਹੋ, ਆਰਾਮ ਨਾਲ ਗਲ 'ਚ ਪਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਦੁਪੱਟਾ ਹੈ ਜੀ। ਅਤੇ ਇਹਦੀ ਆਪਾਂ ਲੇਸ ਦੀ ਫਿਨਿਸ਼ਿੰਗ ਹਲੇ ਕਰਵਾਉਣੀ ਆ, ਤਾਂ ਤੁਸੀਂ ਵੀ ਸਾਨੂੰ ਦਿੱਤੇ ਗਏ WhatsApp number 'ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋ।
ਹਾਂਜੀ, ਅਗਲਾ ਸੂਟ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਇਹ ਗ੍ਰੇ ਜਿਹੇ ਕਲਰ ਦੇ ਉੱਤੇ ਬਣਿਆ ਹੋਇਆ ਜੀ। ਸਾਡਾ ਜਿਹੜੀ ਡਿਜ਼ਾਈਨਿੰਗ ਹੈ ਵੇਖੋ ਕਿੰਨਾ ਸੋਹਣਾ ਕੱਟ ਵਰਕ ਹੋਇਆ ਚੌਕਾਂ ਤੇ, ਘੇਰੇ ਤੇ, ਤੇ ਆਹ ਆਊਗਾ ਫਲਾਰ ਜੀ ਹਿੱਪ ਕੋਲੇ। ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਤੇ ਕੰਮ ਦੀ ਫਿਨਿਸ਼ਿੰਗ ਹੈ ਜਿਹੜੀ ਤੁਹਾਨੂੰ ਨੇੜੇ ਤੋਂ ਵਿਖਾਉਂਦੇ ਆ, ਕਿੰਨਾ ਜ਼ਿਆਦਾ ਸੋਹਣਾ ਕੰਮ ਕੀਤਾ। ਸਾਰਾ ਸਿੰਗਲ ਟਾਂਕੇ 'ਚ, ਜ਼ੀਰੋ ਟਾਂਕੇ 'ਚ ਕੰਮ ਹੋਇਆ ਜੀ। ਇਸੇ ਤਰ੍ਹਾਂ ਦਾ ਕੰਮ ਬਾਜੂ ਤੇ ਰਹੂਗਾ ਤੇ ਆਪਾਂ ਇਹਦੇ ਨਾਲ ਬਾਟਮ ਪਲੇਨ ਰੱਖੀ ਹੋਈ ਹੈ। ਤੁਸੀਂ ਚਾਹੋ ਤਾਂ ਜਿਹੜਾ ਕੰਮ ਹੈ ਇਹ ਬਾਟਮ ਤੇ ਵੀ ਕਰਵਾ ਸਕਦੇ ਹੋ। ਇਸੇ ਤਰ੍ਹਾਂ ਦਾ ਕੰਮ ਹੈ ਬਾਟਮ ਤੇ ਹੋ ਜਾਊਗਾ। ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਵੀਅਰ ਕੀਤਾ ਟਾਈ ਐਂਡ ਡਾਈ ਦੇ ਦੁਪੱਟੇ ਨਾਲ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਵੀਡੀਓ ਦਾ ਅਗਲਾ ਸੂਟ ਦੇਖੋ। ਪਹਿਲਾਂ ਤਾਂ ਕਲਰ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਸਕਿਨ ਜਿਹੀ ਸ਼ੇਡ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ। ਰਾਮਟੈਕਸ ਦੇ ਪਸ਼ਮੀਨੇ 'ਚ ਰਹੇਗਾ ਤੇ ਨਾਲ ਤੁਹਾਨੂੰ ਵਰਕ ਦਿਖਾਉਂਦੇ ਆ, ਵਰਕ ਦੀ ਫਿਨਿਸ਼ਿੰਗ ਦਿਖਾਉਂਦੇ ਆ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਇਹ। ਤੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਦਾ ਬਾਟਮ ਵਰਕ ਹੋਇਆ। ਵੇਖੋ ਤੁਸੀਂ ਕੰਮ ਵੇਖੋ ਸਾਰਾ ਬਾਟਮ ਦਾ ਕੰਮ, ਬਹੁਤ ਜ਼ਿਆਦਾ ਸੋਹਣਾ ਕੰਮ ਰੈਡੀ ਹੋਇਆ। ਤੇ ਕੰਮ ਇਹ ਆਪਾਂ ਕਰਵਾਇਆ ਦੁਪੱਟੇ ਨਾਲ। ਦੁਪੱਟਾ ਦੇ ਕੇ ਫਿਰ ਦੁਪੱਟੇ ਵਾਲੇ ਜਿਹੜੇ ਕਲਰ ਹੈ ਆਪਾਂ ਸੂਟ 'ਚ ਪਵਾਏ ਹੈ। ਇਸ ਤਰ੍ਹਾਂ ਦਾ ਇਹ ਦੁਪੱਟਾ ਇਹਦੇ ਨਾਲ ਸੁਪਰ ਨੈੱਟ ਦਾ। ਇਸੇ ਤਰ੍ਹਾਂ ਹੀ ਆਪਾਂ ਬਾਜ਼ਾਰ 'ਚੋਂ ਇਵੇਂ ਬਾਏ ਕੀਤਾ, ਇਹ ਆਪਾਂ ਟਾਈ ਐਂਡ ਡਾਈ ਨਹੀਂ ਕਰਾਇਆ। ਬਟ ਜੇ ਹੁਣ ਇਸ ਤਰ੍ਹਾਂ ਦਾ ਤੁਸੀਂ ਸੂਟ ਸਾਨੂੰ ਆਰਡਰ ਕਰਦੇ ਹੋ, ਜੇ ਦੁਪੱਟਾ ਨਹੀਂ ਮਿਲੂਗਾ ਤਾਂ ਟਾਈ ਐਂਡ ਡਾਈ ਦੇ ਦੁਪੱਟੇ ਨਾਲ ਇਹ ਸੂਟ ਹੈ ਜਿਹੜਾ ਬਹੁਤ ਸੋਹਣਾ ਲੱਗਣਾ। ਅਸੀਂ ਇਸ ਤਰ੍ਹਾਂ ਰੈਡੀ ਕਰਵਾਇਆ ਦੁਪੱਟੇ ਦੇ ਨਾਲ। ਇਹ ਸਾਡਾ ਆਪਦਾ ਹੀ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਜੀ ਵੀਅਰ ਕੀਤਾ। ਤੁਸੀਂ ਵੀ ਸਾਥੋਂ ਐਦਾਂ ਦੇ ਸੋਹਣੇ ਸੋਹਣੇ ਸੂਟ ਆ ਜਿਹੜੇ ਰੈਡੀ ਕਰਵਾ ਸਕਦੇ ਹੋ। ਬਿਲਕੁਲ ਵਾਜਬ ਰੇਟ 'ਤੇ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਕੋਈ ਇਸ ਤਰ੍ਹਾਂ ਨਹੀਂ ਡਰਨਾ ਹੈਗਾ ਵੀ ਬੁਟੀਕ ਵਾਲੇ ਆ, ਪਤਾ ਨਹੀਂ ਬੁਟੀਕ ਦੇ ਸੂਟ ਬਹੁਤ ਮਹਿੰਗੇ ਹੁੰਦੇ ਆ। ਤਾਂ ਕੁਛ ਭੈਣਾਂ ਦਾ ਮਨ ਕਰਦਾ ਹੁੰਦਾ, ਬਜਟ ਆਪਦਾ ਦੱਸ ਸਕਦੀਆਂ ਵੀ ਇੰਨੇ ਕੁ ਪੈਸਿਆਂ 'ਚ ਅਸੀਂ ਜਿਹੜਾ ਸੂਟ ਹੈ ਹੈਂਡ ਵਰਕ ਦਾ ਜਾਂ ਮਸ਼ੀਨ ਵਰਕ ਦਾ ਰੈਡੀ ਕਰਵਾਉਣਾ, ਫਿਰ ਅਸੀਂ ਉਸ ਤਰ੍ਹਾਂ ਦਾ ਵੀ ਰੈਡੀ ਕਰਵਾ ਦਿੰਦੇ ਹਾਂ। ਜਾਂ ਤੁਸੀਂ ਆਪਦਾ ਕੋਈ ਪਿੱਕ ਭੇਜ ਸਕਦੇ ਹੋ ਜੀ ਵਰਕ ਵਗੈਰਾ ਦੀ ਵੀ ਇਸ ਤਰ੍ਹਾਂ ਦਾ ਰੈਡੀ ਕਰਵਾ। ਇਹਦਾ ਅਗਲਾ ਸੂਟ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਇਹ ਫਰੋਜ਼ੀ ਕਲਰ ਹੈ ਜੀ, ਡਾਰਕ ਫਰੋਜ਼ੀ ਜਿਹਨੂੰ ਆਪਾਂ ਸਰਦਈ ਕਹਿੰਦੇ ਹਾਂ ਪੰਜਾਬੀ ਦੇ ਵਿੱਚ। ਤੇ ਕੰਮ ਵੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਕੰਮ ਹੈ। ਇਹ ਡਿਜ਼ਾਈਨ ਪਹਿਲਾਂ ਮੇਰੇ ਸੂਟ ਤੇ ਸੀ, ਮੈਂ ਵੀਡੀਓ 'ਚ ਵਿਖਾਇਆ ਸੀ ਜੀ, ਤੇ ਭੈਣ ਨੇ ਸੇਮ ਰੈਡੀ ਕਰਵਾਇਆ ਸਾਡੇ ਤੋਂ। ਤੇ ਜੇ ਆਪਾਂ ਫੈਬਰਿਕ ਦੀ ਗੱਲ ਕਰੀਏ, ਫੈਬਰਿਕ ਰਹੇਗਾ ਜੀ ਰਾਮਟੈਕਸ ਦਾ ਬਹੁਤ ਹੀ ਜ਼ਿਆਦਾ ਸੋਹਣਾ ਪਸ਼ਮੀਨਾ।
ਜਿਹੜਾ ਹੈਗਾ ਕੱਪੜਾ ਤੁਹਾਨੂੰ ਸਾਡਾ ਹਮੇਸ਼ਾ ਗੁੱਡ ਕੁਆਲਿਟੀ ਦਾ ਮਿਲੂਗਾ ਜੀ, ਵਧੀਆ ਮਿਲਦਾ, ਕਦੇ ਇਹੋ ਜਿਹਾ ਕੱਪੜਾ ਨਹੀਂ ਮਿਲੂਗਾ ਜਿਹੜਾ ਕਿ ਖਰਾਬ ਹੋ ਜੇ। ਅਤੇ ਕੰਮ ਦੀ ਫਿਨਿਸ਼ਿੰਗ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਕਾਰੀਗਰ ਦੁਆਰਾ ਕੀਤਾ ਗਿਆ ਕੰਮ ਹੈ ਸਾਰਾ, ਕੰਪਿਊਟਰ ਵਾਲੀ ਮਸ਼ੀਨ ਦਾ ਨਹੀਂ ਹੈਗਾ ਜੀ। ਅਤੇ ਜਦੋਂ ਇਹਦੇ ਨਾਲ ਮਲਟੀ ਦੁਪੱਟਾ ਆਪਾਂ ਟਾਈ ਐਂਡ ਡਾਈ ਦਾ ਕਰਾ ਲਿਆ ਤਾਂ ਸੂਟ ਨੇ ਬਹੁਤ ਜ਼ਿਆਦਾ ਸੋਹਣਾ ਲੱਗਣਾ। ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਬਾਜੂ 'ਤੇ ਆਏਗਾ, ਇੱਕ ਫਲਾਰ ਦੇ ਨਾਲ ਕੱਟ ਵਰਕ, ਅਤੇ ਇਸੇ ਤਰ੍ਹਾਂ ਦਾ ਕੰਮ ਹੀ ਆਊਗਾ ਜੀ ਬਾਟਮ 'ਤੇ, ਵੇਖ ਸਕਦੇ ਹੋ ਤੁਸੀਂ। ਤਾਂ ਸੂਟ ਹੈ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਥੋਂ ਕਿ ਕਿਸੇ ਵੀ ਕਲਰ 'ਤੇ, ਕਿਸੇ ਵੀ ਫੈਬਰਿਕ 'ਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਮਸ਼ੀਨ ਵਰਕ, ਹੈਂਡ ਵਰਕ, ਸਾਰੇ ਤਰ੍ਹਾਂ ਦਾ ਕੰਮ ਸਾਡੇ ਕੋਲੋਂ ਤੁਹਾਨੂੰ ਵਾਜਬ ਰੇਟ 'ਤੇ ਮਿਲੂਗਾ। ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਦਿਓ, ਕੰਮ ਸਾਡੇ ਤੋਂ ਕਰਾ ਕੇ ਵੇਖੋ, ਸਾਡੇ ਕੰਮ ਦਾ, ਸਾਡੇ ਫੈਬਰਿਕ ਦਾ ਤੁਹਾਨੂੰ ਫੇਰ ਹੀ ਪਤਾ ਲੱਗੂ ਜੋ ਤੁਹਾਡੇ ਕੋਲੇ ਪਹੁੰਚਿਆ। ਅੱਜ ਦੀ ਵੀਡੀਓ ਦਾ ਅਗਲਾ ਸੂਟ ਵੇਖੋ, ਇਹ ਤੁਹਾਨੂੰ ਪਸ਼ਮੀਨੇ ਦੇ ਵਿੱਚ ਮਿਲੂਗਾ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਅਤੇ ਇਹ 'ਤੇ ਆਪਾਂ ਇਸ ਤਰ੍ਹਾਂ ਦਾ ਬਾਟਮ ਨਾਲ ਦਾ ਕੱਪੜਾ ਲਵਾ ਕੇ, ਇਹ ਇਹਦੀ ਪਲੇਨ ਬਾਟਮ ਅਤੇ ਬਾਟਮ ਦਾ ਕੱਪੜਾ ਨੀਚੇ ਲਾ ਕੇ ਇਸ ਤਰ੍ਹਾਂ ਇਹਨੂੰ ਹਲਕਾ ਹਲਕਾ ਵਰਕ ਦਿੱਤਾ, ਜਿਹਦੇ ਨਾਲ ਕਿ ਸੂਟ ਦੀ ਲੁੱਕ ਹੈ ਜਿਹੜੀ ਬਹੁਤ ਸੋਹਣੀ ਲੱਗਦੀ ਹੈ, ਸਿੰਪਲ ਨਹੀਂ ਲੱਗਦਾ, ਨਾਲੇ ਜ਼ਿਆਦਾ ਹੈਵੀ ਨਹੀਂ ਜੀ। ਅਤੇ ਬਾਜੂ 'ਤੇ ਵੀ ਇਸੇ ਤਰ੍ਹਾਂ ਅੱਗੇ ਕੱਪੜਾ ਲਗਾ ਕੇ ਬਾਜੂ 'ਤੇ ਕੰਮ ਕਰਾ ਲਿਆ ਕੱਟ ਵਰਕ ਦੇ ਨਾਲ ਬੂਟੀ ਵਾਲਾ। ਅਸੀਂ ਤਾਂ ਇਹ ਬਾਟਮ ਹੈ ਜਿਹੜੀ ਪਲੇਨ ਰੱਖੀ ਹੋਈ ਹੈ, ਤਾਂ ਜੇ ਤੁਸੀਂ ਕਹੋਗੇ ਤਾਂ ਬਾਟਮ 'ਤੇ ਵੀ ਇਹੀ ਬੂਟੀ ਵਾਲਾ ਕੰਮ ਹੋ ਜਾਊਗਾ, ਤਾਂ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ ਜੀ। ਜੋ ਨਾਲ ਦੁਪੱਟਾ ਰੈਡੀ ਹੋ ਗਿਆ ਟਾਈ ਐਂਡ ਡਾਈ ਦਾ, ਸੂਟ ਨੇ ਬਹੁਤ ਜਚਣਾ। ਤਾਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ, ਪ੍ਰਿੰਟਡ ਸੂਟਾਂ ਨੂੰ ਯੂਨੀਕ ਬਣਾਉਣ ਦੇ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਅਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਵੀਡੀਓ ਦੇ ਲਾਸਟ 'ਤੇ ਤੁਹਾਨੂੰ ਦਿਖਾ ਰਹੇ ਹਾਂ ਸੂਟ ਹੈ ਜਿਹੜਾ ਸਾਡਾ। ਵੈਸੇ ਤਾਂ ਇਹ ਕਈ ਧੋ ਅਸੀਂ ਪਾ ਚੁੱਕੇ ਹਾਂ, ਪਰ ਤੁਹਾਨੂੰ ਥੋੜ੍ਹਾ ਡਿਜ਼ਾਈਨ ਦੇ ਆਈਡੀਏ ਲਈ ਅਸੀਂ ਜਿਹੜਾ ਸੂਟ ਹੈ ਵਿਖਾਉਣ ਜਾ ਰਹੇ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਸਰਦੀ ਸਟੱਫ ਦਾ ਸੂਟ ਹੈ ਜੀ, ਨੇਵੀ ਬਲੂ ਸ਼ਰਟ ਹੈ ਅਤੇ ਇਸ ਤਰ੍ਹਾਂ ਇਹਦੇ ਘੇਰੇ 'ਤੇ ਕੰਮ ਹੋਇਆ ਅਤੇ ਨਾਲ ਹੀ ਬਾਜੂ 'ਤੇ ਵੀ ਇਸ ਤਰ੍ਹਾਂ ਦਾ ਹੀ ਕੰਮ ਹੋਇਆ। ਥੋੜ੍ਹਾ ਡਿਫਰੈਂਟ ਲੁੱਕ ਦਿੱਤੀ ਹੈ। ਘੇਰੇ ਤੋਂ ਨੀਚੋਂ 4-5 ਇੰਚ ਕੱਪੜਾ ਛੱਡ ਕੇ ਤਾਂ ਸੈਂਟਰ ਜਿਹੇ 'ਚ ਚਾਕਾਂ ਦੇ ਆਪਾਂ ਇਹ ਕੰਮ ਕਰਵਾਇਆ। ਜਿਹੜਾ ਕੰਮ ਦੇ ਵਿੱਚ ਕਲਰ ਪਾਏ ਹੈ ਉਹ ਆਪਾਂ ਸਲਵਾਰ ਨਾਲ ਦੇ ਪਾਏ ਆ। ਇਸ ਤਰ੍ਹਾਂ ਦੀ ਇਹਦੀ ਬਾਟਮ ਹੈ ਜੀ। ਦੇਖੋ, ਇਹ ਥੋੜ੍ਹਾ ਤੁਹਾਨੂੰ ਅਲੱਗ ਦਾ ਆਈਡੀਆ ਦੇਣ ਦੇ ਲਈ ਅਸੀਂ ਸੂਟ ਦਿਖਾ ਰਹੇ ਹਾਂ। ਵੈਸੇ ਅਸੀਂ ਆਪਦਾ ਸੂਟ ਇਹ ਕਈ ਵਾਰੀ ਪਾ ਚੁੱਕੇ ਹਾਂ, ਤਾਂ ਥੋੜ੍ਹਾ ਧੋ ਪਿਆ ਵੀ ਲੱਗ ਰਿਹਾ, ਬਟ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਦੇਣ ਦੇ ਲਈ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਦੇ ਸੂਟ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਵੇਖੋ ਸ਼ਰਟ ਦਾ ਅਤੇ ਇਹਦਾ ਬਾਟਮ ਦਾ ਸਟੱਫ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਅਤੇ ਚੈੱਕ ਵੀ ਵੇਖੋ ਥੋੜ੍ਹਾ ਡਿਫਰੈਂਟ ਹੈ ਜੀ, ਆਮ ਨੋਰਮਲ ਜਿਹੜਾ ਚੱਲਦਾ ਉਹ ਵਾਲਾ ਚੈੱਕ ਨਹੀਂ ਹੈਗਾ। ਤਾਂ ਸੂਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਵੀਅਰ ਕੀਤਾ।
ਇਸ ਤਰ੍ਹਾਂ ਦਾ ਜਦੋਂ ਮਹਿੰਦੀ ਸ਼ੇਡ ਦੀ ਜੈਕਟ ਵਗੈਰਾ ਪਾ ਕੇ ਬਹੁਤ ਸੋਹਣਾ ਲੱਗਦਾ ਜੀ ਸੂਟ ਇਹ ਸਰਦੀ 'ਚ ਵੀਅਰ ਕੀਤਾ। ਲਓ ਜੀ, ਫਿਰ ਤੁਹਾਨੂੰ ਬਹੁਤ ਸਾਰੇ ਅਸੀਂ ਸੂਟ ਦਿਖਾ ਦਿੱਤੇ ਆ, ਕਨਸੈਪਟ ਦਿਖਾ ਦਿੱਤੇ ਆ। ਤੁਸੀਂ ਸਾਡੇ ਤੋਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਓ ਜੀ, ਜ਼ਰੂਰ ਸਾਨੂੰ ਸੇਵਾ ਦਾ ਮੌਕਾ ਦਿਓ। ਅਤੇ ਬਾਕੀ ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ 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 ਤਹਿ ਦਿਲੋਂ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਸੂਟ ਸੋਹਣੇ ਸੋਹਣੇ ਰੰਗਾਂ ਦੇ ਪਾਉਂਦੇ ਰਹੋ।